ਬਸ ਆਪਾਂ ਇੱਥੇ ਗਲਤੀ ਕਰ ਜਾਂਦੇ ਹਾਂ। ਅੱਛਾ ਜੀ, ਅੱਛਾ। ਹਾਂਜੀ, ਪੰਜਾਬੀਆਂ ਨੂੰ ਤਾਂ ਇਹ ਚੀਜ਼ ਬਾਰੇ ਬਹੁਤ ਪਤਾ। ਵਧੀਆ ਜੀ ਵਧੀਆ। ਪਾਕਿਸਤਾਨ ਤੇ ਪੰਜਾਬ ਦੇਖੋ ਦੋਨੋਂ ਭਰਾ ਹੀ ਨੇਗੇ। ਚਲੋ ਕਿਸੇ ਟਾਈਮ ਹਨਾ ਮਜਬੂਰੀਆਂ ਨਾਲ ਵੰਡੀਆਂ ਵੀ ਪੈ ਗਈਆਂ, ਪਰ ਆਪਣਾ ਉਧਰ ਉਧਰ ਹੀ ਆਉਣਾ ਜਾਣਾ ਰਹਿੰਦਾ ਹੈ, ਗੁਰੂ ਘਰਾਂ ਦੇ ਵਿੱਚ ਵੀ ਆਉਣਾ ਜਾਣਾ ਰਹਿੰਦਾ ਹੈ। ਹਾਂਜੀ, ਹੁਣ ਆਪਾਂ ਨੇ ਜਿਹੜਾ ਬੇਸਨ ਘੋਲਿਆ ਸੀ ਉਹਨੂੰ ਵੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਦੇਖੋ, ਖੱਟੀ ਲੱਸੀ ਦੇ ਵਿੱਚ ਮੈਂ ਕਰਿਆ ਕਿਉਂਕਿ ਆਪਾਂ ਰਿੜਕਦੇ ਆ ਨਾ ਲੱਸੀ ਜਿੱਦਾਂ ਪਿੰਡਾਂ ਦੇ ਵਿੱਚ। ਅਗਰ ਤੁਹਾਡੇ ਕੋਲ ਇਦਾਂ ਦੀ ਲੱਸੀ ਨਹੀਂ ਹੈਗੀ ਤਾਂ ਤੁਸੀਂ ਦਹੀਂ ਤੋਂ ਵੀ ਬਣਾ ਸਕਦੇ ਹੋ। ਤੇ ਥੋੜਾ ਜਿਹਾ ਆਪਾਂ ਨੇ ਕਰਤਾ ਇਹਦੇ ਵਿੱਚ ਪਾਣੀ ਐਡ, ਤਾਂ ਕਿ ਜਿਹੜਾ ਆਪਣਾ ਬੇਸਨ ਹੈ ਉਹ ਚੰਗੇ ਤਰੀਕੇ ਨਾਲ ਕੁੱਕ ਹੋ ਜੇ। ਹਾਂਜੀ, ਕੁਝ ਫਰੈਂਡ ਤਾਂ ਸਮਝ ਗਏ ਹੋਣਗੇ ਵੀ ਆਪਾਂ ਕੀ ਬਣਾ ਰਹੇ ਹਾਂ। ਹਾਂਜੀ ਹਾਂਜੀ, ਪੰਜਾਬੀ ਹਾਂ ਜੀ ਅਸੀਂ। ਹਾਂਜੀ, ਜਿਨ੍ਹਾਂ ਜਿਨ੍ਹਾਂ ਨੇ ਗੈਸ ਕੀਤਾ ਹੈ ਵੀ ਆਪਾਂ ਕੀ ਬਣਾ ਰਹੇ ਹਾਂ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਹਾਂਜੀ, ਜਿਹੜੇ ਹੁਣ ਆਪਣੇ ਓਕੇ ਜੀ, ਓਕੇ। ਹਾਂਜੀ, ਮੈਂ ਵੀ ਬਸ ਤੁਹਾਨੂੰ ਦੱਸਣਾ ਹੀ ਹੈ ਜੀ ਹੁਣ। ਹਾਂਜੀ, ਇਹ ਆਪਾਂ ਬਣਾ ਰਹੇ ਹਾਂ। ਦੇਖੋ, ਆਪਣੇ ਜਿਹੜੇ ਪਕੌੜੇ ਬਣਾਏ ਨੇਗੇ ਉਹਨਾਂ ਨੂੰ ਆਪਾਂ ਥੋੜਾ ਜਿਹਾ ਹੋਰ ਬਰੀਕ ਕਟਿੰਗ ਕਰ ਲੈਂਦੇ ਹਾਂ। ਹਾਂਜੀ, ਆਪਣੇ ਜਿਹੜੇ ਪਕੌੜੇ ਬਣਾਏ ਨੇ, ਦੇਖੋ ਪਿਆਜ਼, ਆਲੂ, ਬੇਸਨ, ਪਾਲਕ, ਧਨੀਆ ਪਾ ਕੇ ਆਪਾਂ ਇਹਨਾਂ ਨੂੰ ਵੀ ਹੁਣ ਵਿੱਚ ਕਰਾਂਗੇ ਐਡ। ਗੁਰਸਿਮਰਨ, ਇੱਧਰ ਪਾਣੀ ਹੋ ਗਈ। ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਕੜੀ ਪਕੌੜਾ ਵੀ ਆਪਾਂ ਬਿਲਕੁਲ ਆਪਣੇ ਜਿੱਦਾਂ ਹਨਾ ਬਣਦਾ, ਪੂਰੇ ਸਾਰੇ ਮਸਾਲੇ, ਪਿਆਜ਼ ਵਗੈਰਾ ਸਾਰਾ ਕੁਝ ਐਡ ਕਰਕੇ ਬਣਾ ਰਹੇ ਹਾਂ। ਤੇ ਪਕੌੜੇ ਵੀ ਐਡ ਕਰਾਂਗੇ। ਪਕੌੜੇ ਵੀ ਆਪਾਂ ਇਕੱਲੇ ਬੇਸਣ ਦੇ ਨਹੀਂ, ਉਹਦੇ ਵਿੱਚ ਆਪਣੇ ਪਿਆਜ਼, ਆਲੂ, ਪਾਲਕ, ਧਨੀਆ ਸਾਰਾ ਕੁਝ ਐਡ ਕਰਕੇ ਪਾਵਾਂਗੇ, ਜਿਹਦੇ ਨਾਲ ਕਿ ਇਹਦਾ ਟੇਸਟ।
ਬਸ ਆਹੀ ਹੈ ਟਾਇਰ ਜੀ, ਆਹ ਟਾਇਰ ਜੀ।
ਬਸ ਬੇਸਣ ਨੂੰ ਚੰਗੇ ਤਰੀਕੇ ਦੇ ਨਾਲ ਪਕਾ ਲੈਣਾ, ਕਿਉਂਕਿ ਬੇਸਣ ਦਾ ਕੱਚਾਪਣ ਜਿਹੜਾ ਹੁੰਦਾ ਨਾ, ਉਹਦੇ ਨਾਲ ਇਹ ਟੇਸਟੀ ਨਹੀਂ ਬਣਦੀ।
ਮੋਟਰਸਾਈਕਲ ਤੇ ਚੱਲਾਂ। ਹੋਰ ਆਏ ਨਹੀਂ ਕਰਦੇ ਹੁੰਦੇ।
ਉਹ ਚੁੱਪ ਕਰ, ਤੁਸੀਂ ਇੰਨਾ ਕਿਉਂ ਗਾਹ ਪਾ ਰਹੇ ਹੋ? ਆਪਣੇ ਜਿਹੜੇ ਪਕੌੜੇ ਨੇ, ਆਪਾਂ ਇਹਨਾਂ ਨੂੰ ਕਰ ਦਾਂਗੇ ਐਡ ਤੇ ਉੱਪਰੋਂ ਆਪਾਂ ਪਾਵਾਂਗੇ ਥੋੜਾ ਜਿਹਾ ਗਰਮ ਮਸਾਲਾ। ਹਾਂਜੀ, ਬਹੁਤ ਹੀ ਟੇਸਟੀ ਤੇ ਬਹੁਤ ਹੀ ਯਮੀ ਆਪਾਂ ਕੜੀ ਪਕੌੜੇ ਬਣਾ ਰਹੇ ਹਾਂ ਤੇ ਇਹਦੇ ਨਾਲ ਆਪਾਂ ਨੇ ਬਣਾਏ ਨੇ ਸਿੰਪਲ ਰਾਈਸ। ਹਾਂਜੀ, ਹੁਣ ਆਪਾਂ ਇਹਦੇ ਉੱਪਰ ਐਡ ਕਰ ਦਾਂਗੇ ਧਨੀਆ, ਜਿਹਨੂੰ ਆਪਾਂ ਕੋਰੀਐਂਡਰ ਵੀ ਕਹਿੰਦੇ ਆ। ਹਾਂਜੀ, ਦੇਖੋ ਆਪਾਂ ਨੇ ਸਾਰਾ ਕੁਝ ਇਹਦੇ ਵਿੱਚ ਐਡ ਕਰਤਾ। ਹੁਣ ਆਪਾਂ ਇਹਨੂੰ ਥੋੜਾ ਕੁ ਟਾਈਮ ਇਸੇ ਤਰੀਕੇ ਨਾਲ ਪਕਾਵਾਂਗੇ ਤੇ ਉੱਪਰ ਆਪਾਂ ਥੋੜੀ ਜਿਹੀ ਆਪਣੀ ਕਸੂਰੀ ਮੇਥੀ ਹੈ ਜਿਹੜੀ, ਉਹਨੂੰ ਵੀ ਐਡ ਕਰ ਦਾਂਗੇ।